ਗੀਤਾਂ ਨਾਲ ਇਹਨਾਂ ਦੀ ਚੇਤਨਾ ਨੂੰ ਖੁੰਢਾ ਕੀਤਾ ਗਿਆ। ਹੁਣ ਪੰਜਾਬ ਦੀ ਮੁੱਛ ਖੜੀ ਕਰਤੀ, ਜੱਟ ਦੀ ਮੁੱਛ ਬਣਾਤੀ, ਗਾਂਹ ਪੰਜਾਬ ਦੀ ਮੁੱਛ ਤੋਂ ਗਾਂਹ ਜੱਟ ਦੀ ਮੁੱਛ, ਜੱਟ ਦੀ ਮੁੱਛ ਜਿਹੜਾ ਪੜ੍ਹਨ ਨੂੰ ਤਿਆਰ ਨਹੀਂ, ਲਲਕਾਰੇ ਮਾਰਨ ਨੂੰ ਤਿਆਰ ਹੈ, ਬੱਕਰੇ ਬੁਲਾਉਂਦਾ ਸ਼ਰਾਬ ਪੀ ਕੇ। ਜਦੋਂ ਕਰਦਾ ਸੀ ਕਿਰਤ, ਕਿਰਤ ਕਰਨ ਵਾਲਾ ਪਾਸਾ ਤੇ ਇਹਨਾਂ ਦੇ ਮਿੱਟੀ ਪਾਤਾ, ਤੇ ਪਿੰਡ ਦੇ ਪੰਚਰ ਜਿਹੜੇ ਸੀਗੇ ਨਾ ਸ਼ਰਾਬ ਪੀ ਕੇ ਲਲਕਾਰੇ ਮਾਰਨ ਵਾਲੇ, ਉਹ ਜੱਟ ਦੀ ਮੁੱਛ ਬਣਾਤੇ ਤੇ ਸਾਰਿਆਂ ਦਾ ਬੇੜਾ ਗਰਕ ਹੋ ਗਿਆ। ਇਹ ਮੱਥ ਕੇ ਕਰਵਾਇਆ ਗਿਆ, ਕਿਉਂਕਿ ਕਿਰਤੀ ਜਮਾਤ ਨੂੰ ਚੇਤਨਾ ਨਾ ਹੋਣ ਦਿਓ। ਚੇਤਨਾ ਆ ਗਈ ਤਾਂ ਫਿਰ ਸਰਕਾਰਾਂ ਨੂੰ ਖਤਰਾ ਹੋ ਜਾਂਦਾ। ਮੁੱਛ ਦੇ ਸਵਾਲ ਕਰਕੇ ਨਾ ਭੰਗੜਾ ਪਾਉਣ ਲਾ ਦਿਓ।
ਚਮਕੀਲੇ ਨੂੰ ਹੀਰੋ ਬਣਾਤਾ ਹੁਣ ਤਾਂ।
ਇਸੇ ਕਰਕੇ ਬਣਾਇਆ ਸੀ ਨਾ ਵੀ ਤਾਂ ਕਿ ਪਤਾ ਨਾ ਲੱਗੇ ਵੀ ਨੱਚੀ ਜਾਣਗੇ। ਹੈਂ, ਸਾਡਾ ਬਾਪੂ ਗੁੰਮ ਗਿਆ, ਹੈਂ, ਤੇਰੀ ਬੁੜੀ ਦੀ ਤਲਾਸ਼ੀ ਲੈਣੀ। ਬਾਪੂ ਵੀ ਸਕੂਚ ਮਾਰੇ ਛਾਲ, ਜਿਹੜਾ ਦੂਜੀਆਂ ਬੁੜੀ ਦੀ ਤਲਾਸ਼ੀ ਕਰਨ ਤੋਂ ਬਾਅਦ ਲੱਭਦਾ, ਕਿੱਡਿਆ ਮਤਲਬ ਕਿਰਦਾਰ ਦਾ ਹੀਣਾ ਹੋਣਾ ਉਹ ਬਾਪੂ। ਹੈਂ, ਇਸ ਕਰਕੇ ਇਹ ਜਾਣਬੁੱਝ ਕੇ ਇਸ ਨੇ ਸਾਰਾ ਵਾਤਾਵਰਨ ਤੇ ਇਥੋਸ ਤਿਆਰ ਕੀਤਾ ਗਿਆ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਚੇਤਨਾ ਜਿਹੜੀ ਨਾ ਪਿੱਛੇ ਚੇਤਨਾ ਵਧੀ ਸੀ ਉਹ ਖੁੰਡੀ ਹੋ ਜਾਵੇ।
ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ।
ਸ਼ਰਾਬ ਐ ਕਰਤੀ, ਕਿਉਂ ਸ਼ਰਾਬ ਦਾ ਇਹ ਤਾਂ ਨਹੀਂ ਕਹਿੰਦੇ ਵੀ ਘਰ ਦਾ ਘਿਓ ਹੋਵੇ, ਇਹ ਨਾ ਕਹਿ ਦੇਣਾ ਵੀ ਬਗਾਨਾ ਪਿਓ ਹੋਵੇ ਘਰ ਦਾ ਘਿਓ ਹੋਵੇ, ਇਹ ਨਾ ਕਹਿ ਦੇਣਾ ਪਤਾ ਕੋਈ ਨਹੀਂ ਤੂੰ ਕੀ ਜੋੜਨੀ ਆ।
ਹੂੰ
ਇਸ ਕਰਕੇ ਜਾਣ ਕੇ ਕਰਵਾਇਆ ਗਿਆ ਹੈ ਮੱਥ ਕੇ। ਫੋਕਲੋਰ ਦੀਆਂ ਤਰਜ਼ਾਂ ਤੇ ਬੰਦੇ ਨੂੰ ਤੋਰ ਲੈਂਦੇ ਕਿ ਫੋਕਲੋਰ ਕਲੈਕਟਿਵ ਮਿਊਜ਼ਿਕ ਹੁੰਦਾ, ਸਾਰਿਆਂ ਨੂੰ ਚੰਗਾ ਲੱਗਦਾ।
ਹੂੰ
ਇਸ ਕਰਕੇ ਉਸ ਤਰਜ਼ ਦੇ ਉੱਤੇ ਗੀਤ ਬਣਾਏ ਤੇ ਚਾਰ ਚਾਰ ਦਿਨ ਲਾ ਕੇ ਲਾਊਡ ਸਪੀਕਰ ਕੋਠਿਆਂ ਤੇ ਸੁਣੀ ਜਾਂਦੇ।
ਹੁਣ ਵੀ ਸਰਕਾਰਾਂ ਕਰਾ ਰਹੀਆਂ।
ਹੁਣ ਸਭ ਕੰਮ ਸਰਕਾਰ ਕਰਾਉਂਦੀ ਹੁੰਦੀ ਹੈ, ਹਰ ਕਰਤੂਤ ਦੀ ਜ਼ਿੰਮੇਵਾਰ ਸਰਕਾਰ ਹੁੰਦੀ ਹੈ। ਨਸ਼ਾ ਪਕਾਉਣਾ ਸਰਕਾਰ ਦਾ ਕੰਮ, ਕ੍ਰਾਈਮ ਵਧਾਉਣਾ ਸਰਕਾਰ ਦਾ ਕੰਮ, ਫਿਰਕਾ ਪ੍ਰਸਤੀ ਵਧਾਉਣਾ ਸਰਕਾਰ ਦਾ ਕੰਮ, ਭਾਈਚਾਰੇ ਦੇ ਸੱਟ ਮਰਵਾਉਣੀ ਸਰਕਾਰ ਦਾ ਕੰਮ, ਭ੍ਰਸ਼ਟਾਚਾਰ ਦੇ ਸਰਪ੍ਰਸਤੀ ਰੱਖਣੀ ਸਰਕਾਰ ਦਾ ਕੰਮ।
ਲੋਕ ਕੀ ਕਰਦੇ ਨੇ?
ਲੋਕ ਤਾਂ ਵਿਚਾਰੇ ਇੱਕ ਆਪਦੀ ਨਾ ਇੱਕ ਜੂਨ ਹੰਢਾਉਂਦੇ ਆ, ਜੂਨ ਸਿਰਫ, ਕਿਉਂਕਿ ਚੇਤਨਾ ਹੈ ਨਹੀਂ। ਹਾਲਾਂਕਿ ਜੇ ਲੋਕਾਂ ਨੂੰ ਚੇਤਨਾ ਆ ਜੇ ਤੇ ਇਹੋ ਜਿਹੀਆਂ ਖੋਟੀਆਂ ਸਰਕਾਰਾਂ ਦਾ ਪਾਸਾ ਥੱਲ ਦੇਣ, ਵੋਟ ਨਾਲ ਹੀ ਥੱਲਣਾ, ਕਿਹੜਾ ਲੱਪੜ ਮਾਰਨਾ। ਪਰ ਸਰਕਾਰਾਂ ਨੂੰ ਪਤਾ, ਪਾਰਟੀ ਨੂੰ ਪਤਾ, ਰਾਤ ਨੂੰ 2 ਨੰਬਰ ਦੀ ਸ਼ਰਾਬ ਪੀਂਦੇ ਆ, 3 ਰੁਪਈਆਂ ਦਾ ਪਊਆ, ਤੜਕੇ ਵੋਟ ਪੈ ਜਾਂਦੀ ਆ। ਉਹਨੂੰ ਪਤਾ ਹੈ ਸਾਡੇ ਨਾਗਰਿਕ ਦਾ ਲੈਵਲ ਹੀ ਥੋੜ੍ਹਾ ਹੈ, ਉਹਨੂੰ ਪਤਾ ਹੀ ਕੋਈ ਨਹੀਂ ਵੀ ਮੈਂ ਕੀ ਕਰ ਰਿਹਾ। ਜੇ ਉਹ ਨਾਗਰਿਕ ਨੂੰ ਪਤਾ ਲੱਗ ਜਾਏ ਵੀ ਮੇਰੇ ਵੋਟ ਨਾਲ ਪਾਪੀ ਕਰਨ ਤੋਂ ਬਾਅਦ ਇਹ ਧਰਤੀ ਤੇ ਨਜ਼ਰ ਨਹੀਂ ਆਊਗਾ, ਸਹੀ ਵੋਟ ਪਾਊਗਾ। ਕੰਮ ਸਿਆਸਤਦਾਨ ਨਹੀਂ ਕਰਦੇ, ਲੋਕ ਵਿਚਾਰੇ ਹਾਹਾਕਾਰ ਮਚਾਈ ਬੈਠੇ ਆ। ਕੀ ਕਰਨ, ਉਹਨਾਂ ਵਾਸਤੇ ਸਮੱਸਿਆ ਆ ਗਈ ਵੀ ਹੁਣ ਕੀ ਕਰੀਏ। ਪਰ ਘਾਬਰਨ ਦੀ ਲੋੜ ਨਹੀਂ। ਜੇ ਪੰਜਾਬ ਦੇ ਲੋਕਾਂ ਨੇ ਇੱਕ ਮਨ ਹੋ ਕੇ ਚਾਰ ਬੰਦਿਆਂ ਨੂੰ, ਤਿੰਨ ਬੰਦਿਆਂ ਨੂੰ ਪਹਿਲਾਂ ਖੁੱਡੇ ਲਾਤਾ ਪਾਰਟੀਆਂ ਨੂੰ, ਤੇ ਚੌਥਾ ਇਹਨਾਂ ਨੂੰ ਲਾ ਦੇਣ ਜੇ ਨਹੀਂ ਕੰਮ ਕਰਦੇ ਤਾਂ। ਜਿੱਦੇ ਲਾਤੇ ਇਹ, ਤੇ ਜਿਹੜਾ ਪੰਜਵਾਂ ਬੰਦਾ ਆਊ, ਉਹਨੂੰ ਪਤਾ ਲੱਗ ਜੂ ਵੀ ਇਹਨਾਂ ਨੇ ਪਹਿਲਾਂ ਚਾਰ ਮਾਂਜੇ ਆ, ਜੇ ਮੈਂ ਕੰਮ ਨਾ ਕੀਤਾ ਤੇ ਮੇਰੀ ਵਾਰੀ ਪੱਕੀ ਆ। ਸਮਾਂ ਵੋਟਾਂ ਨੂੰ ਇਹ ਚੇਤਨਾ ਲੈ ਕੇ ਵੋਟ ਪਾਉਣੀ ਚਾਹੀਦੀ ਆ ਤੇ ਇਹ ਅਹਿਸਾਸ ਕਰਵਾ ਦੇਣਾ ਚਾਹੀਦਾ ਅਖੌਤੀ ਪਾਰਟੀਆਂ ਨੂੰ, ਜਿਹੜੀਆਂ ਕਦੇ ਪੰਥ ਨੂੰ ਖਤਰਾ ਕਹਿੰਦੀਆਂ, ਕਦੇ ਹਿੰਦੂ ਧਰਮ ਨੂੰ ਖਤਰਾ ਕਹਿੰਦੀਆਂ, ਕਦੇ ਕੋਈ ਦੀਨ ਨੂੰ ਖਤਰਾ ਕਹਿੰਦੀਆਂ, ਕੋਈ ਕਹਿੰਦੀਆਂ ਦੇਸ਼ ਨੂੰ ਖਤਰਾ ਕਹਿੰਦੀਆਂ। ਕੋਈ ਖਤਰਾ ਨਹੀਂ, ਇਹਨਾਂ ਪਾਰਟੀਆਂ ਤੋਂ ਦੇਸ਼ ਦੇ ਲੋਕਾਂ ਦੇ ਰੁਜ਼ਗਾਰ ਨੂੰ ਖਤਰਾ ਹੈ।